ਅਗਰ ਤੁਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਉੱਤੇ ਜਾ ਰਹੇ ਹੋ ਦੋ ਹਜ਼ਾਰ ਪੱਚੀ ਦੇ ਵਿੱਚ, ਤਾਂ ਤੁਸੀਂ ਸਹੀ ਵੀਡੀਓ ਦੇ ਵਿੱਚ ਆਏ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ, ਜੇ ਤੁਸੀਂ ਆਪਣੀ ਗੱਡੀ ਦੇ ਵਿੱਚ ਜਾ ਰਹੇ ਆ ਤਾਂ ਤੁਹਾਡਾ ਕਿੰਨਾ ਖਰਚਾ ਆ ਸਕਦਾ, ਕਿੰਨੇ ਤੁਹਾਨੂੰ ਟੋਲ ਪਲਾਜ਼ੇ ਪੈ ਸਕਦੇ, ਤੁਸੀਂ ਕਿੱਥੇ ਕਿੱਥੇ ਸਟੇ ਕਰਨਾ ਆ, ਕਿੱਥੇ ਰੁਕਣਾ ਆ, ਹਨਾ, ਤੇ ਕੀ ਖਾਣਾ ਪੀਣਾ, ਕੀ ਨਾਲ ਲੈ ਕੇ ਜਾਣਾ, ਉਹ ਤੁਹਾਨੂੰ ਸਾਰੀ ਜਾਣਕਾਰੀ ਅੱਜ ਆਪਾਂ ਇਹ ਵੀਡੀਓ ਦੇ ਵਿੱਚ ਦਵਾਂਗੇ। ਜੇ ਆਪਾਂ ਪੰਜਾਬ ਤੋਂ ਚੱਲੀਏ ਹੇਮਕੁੰਟ ਸਾਹਿਬ ਨੂੰ ਤਾਂ ਆਪਾਂ ਨੂੰ ਕਿੱਥੇ ਸਟੇ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤੁਸੀਂ ਜੋ ਮਤਲਬ ਪੰਜਾਬ ਤੋਂ ਨਿਕਲਦੇ ਆ, ਜਲੰਧਰ ਤੋਂ ਲਾ ਲਓ, ਜਲੰਧਰ ਤੋਂ ਰਿਸ਼ੀਕੇਸ਼ ਸਵੇਰੇ ਤੁਰੋਂਗੇ, ਆਰਾਮ ਨਾਲ ਤੁਸੀਂ ਗੱਡੀ ਆਪਣੀ ਹੌਲੀ ਵੀ ਚਲਾਉਂਗੇ ਤਾਂ ਤੁਸੀਂ ਸ਼ਾਮ ਤੱਕ ਪਹੁੰਚਣਾ ਰਿਸ਼ੀਕੇਸ਼। ਰਿਸ਼ੀ ਰਿਸ਼ੀਕੇਸ਼ ਦੀ ਜਿਹੜੀ ਦੂਰੀ ਆ ਉਹ ਹੈਗੀ ਆ ਜੀ ਤਿੰਨ ਸੌ ਛਿਆਹਠ ਕਿਲੋਮੀਟਰ ਜਲੰਧਰ ਤੋਂ ਲਾ ਲਓ ਤੁਸੀਂ। ਬਾਕੀ ਤੁਹਾਡਾ ਏਰੀਆ ਹੁਣ ਕਿਹੜਾ ਹੋ ਸਕਦਾ, ਮੋਗੇ ਤੋਂ ਹੋ ਸਕਦਾ ਥੋੜ੍ਹਾ ਵੱਧ ਸਕਦਾ, ਜਾਂ ਅੰਮ੍ਰਿਤਸਰ ਤੋਂ ਹੋ ਸਕਦਾ ਵੱਧ ਸਕਦਾ। ਜੇ ਤੁਸੀਂ ਥੋੜ੍ਹਾ ਦੂਰ ਦੂਰ ਤੋਂ ਆ ਰਹੇ ਆ, ਜਿੱਦਾਂ ਮੰਨ ਲਓ ਅੰਮ੍ਰਿਤਸਰ ਤੋਂ ਆ ਰਹੇ ਆ, ਅੰਮ੍ਰਿਤਸਰ ਸਾਹਿਬ ਤੋਂ ਜਾਂ ਫਿਰ ਮੋਗੇ ਸਾਈਡ ਤੋਂ ਆ ਰਹੇ ਆ, ਫਿਰ ਤੁਹਾਨੂੰ ਰੁਕਣਾ ਚਾਹੀਦਾ ਪੌਂਟਾ ਸਾਹਿਬ, ਕਿਉਂਕਿ ਉੱਥੋਂ ਵੀ ਟਾਈਮ ਲੱਗ ਜਾਣਾ ਆਉਂਦਿਆਂ ਨੂੰ, ਹੈ ਨਾ। ਫਿਰ ਪੌਂਟਾ ਸਾਹਿਬ ਦੀ ਸਟੇ ਕਰ ਸਕਦੇ, ਰੂਮ ਉੱਥੇ ਅਵੇਲੇਬਲ ਹੁੰਦੇ ਆ ਅਤੇ ਕਾਫੀ ਰੂਮ ਬਣ ਚੁੱਕੇ ਆ ਹੁਣ ਵੀ। ਨਾਲੇ ਉੱਥੇ ਦਰਸ਼ਨ ਮੇਲਾ ਕਰੋ, ਇਸ਼ਨਾਨ ਪਾਣੀ ਕਰੋ, ਫਿਰ ਉੱਥੋਂ ਅਗਲੀ ਯਾਤਰਾ। ਜੇ ਤੁਸੀਂ ਜਲੰਧਰ ਤੋਂ ਤੁਰ ਰਹੇ ਆ, ਫਿਰ ਤੁਸੀਂ ਸਿੱਧਾ ਰਿਸ਼ੀਕੇਸ਼ ਸਟੇ ਕਰ ਸਕਦੇ ਆ। ਜਲੰਧਰੋਂ ਰਿਸ਼ੀਕੇਸ਼ ਦੀ ਦੂਰੀ ਹੈਗੀ ਆ ਜੀ ਛੇ ਘੰਟੇ ਦੀ, ਤਿੰਨ ਸੌ ਛਿਆਹਠ ਕਿਲੋਮੀਟਰ। ਸਵੇਰੇ ਤੁਰੋ, ਸ਼ਾਮ ਤੱਕ ਆਰਾਮ ਨਾਲ ਤੁਸੀਂ ਪਹੁੰਚ ਸਕਦੇ ਆ ਪੌਂਟਾ ਸਾਹਿਬ ਵੱਲ ਦੀ ਜਾ ਕੇ। ਜਦੋਂ ਆਪਾਂ ਰਿਸ਼ੀਕੇਸ਼ ਪਹੁੰਚਦੇ ਹਾਂ, ਉੱਥੇ ਤੁਹਾਨੂੰ ਰੂਮ ਮਿਲ ਸਕਦੇ ਆ। ਜੇ ਤੁਹਾਡੇ ਨਾਲ ਲੇਡੀਜ਼ ਆ, ਫੈਮਿਲੀ ਆ, ਫਿਰ ਤੁਹਾਨੂੰ ਰੂਮ ਅਲੱਗ ਮਿਲ ਸਕਦਾ, ਨਹੀਂ ਤਾਂ ਤੁਹਾਨੂੰ ਫਿਰ ਹਾਲ ਦੇ ਵਿੱਚ ਹੀ ਰਹਿਣਾ ਪੈਣਾ, ਹੈ ਨਾ। ਇਸ ਕਰਕੇ ਇਸ ਚੀਜ਼ ਦਾ ਵੀ ਬਹੁਤ ਧਿਆਨ ਰੱਖਣਾ। ਜੇ ਆਪਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ ਦੀ ਗੱਲ ਕਰੀਏ, ਰੂਮਾਂ ਦੇ ਕੀ ਰੈਂਟ ਆ ਹੋਟਲਾਂ ਦੇ, ਉਸ ਟਾਈਮ 'ਤੇ ਰੈਂਟ ਜਿਹੜੇ ਬਹੁਤ ਵੱਧ ਜਾਂਦੇ ਆ। ਨੋਰਮਲ ਰੂਮ ਲਵਾਂਗੇ ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਦੇ ਲਾਗੇ ਛਾਗੇ ਮਿਲਦਾ ਤੁਹਾਨੂੰ। ਜੇ ਵਧੀਆ ਰੂਮ ਲੈਣਾ ਫਿਰ ਉਹ ਹੋਰ ਵੀ ਜ਼ਿਆਦਾ ਮਹਿੰਗਾ ਹੋ ਜਾਣਾ। ਇਸ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਰੁਕ ਸਕਦੇ ਆ। ਗੁਰਦੁਆਰਾ ਰਿਸ਼ੀਕੇਸ਼ ਹੇਮਕੁੰਟ ਸਾਹਿਬ ਜਿਹੜਾ ਰਾਸਤੇ ਵਿੱਚ ਆਉਂਦਾ ਆ, ਉੱਥੇ ਹਾਲ ਬਹੁਤ ਵਧੀਆ ਵਧੀਆ ਬਣੇ ਹੋਏ। ਜੇ ਆਪਾਂ ਬੈਕ ਸਾਈਡ 'ਤੇ ਜਾਈਏ ਗੁਰਦੁਆਰਾ ਸਾਹਿਬ ਦੇ, ਤਾਂ ਏ ਸੀ ਹਾਲ ਵੀ ਤੁਹਾਨੂੰ ਮਿਲ ਜਾਣੇ, ਉੱਥੇ ਵਾਸ਼ਰੂਮ ਵੀ ਬਣੇ ਹੋਏ ਆ ਅਤੇ ਗੱਦੇ ਤੁਸੀਂ ਲਓ, ਉੱਥੇ ਸੌਂਵੋ ਆਰਾਮ ਨਾਲ, ਕੋਈ ਦਿੱਕਤ ਵਾਲੀ ਗੱਲ ਨਹੀਂ। ਫਿਰ ਉੱਥੋਂ ਦਰਸ਼ਨ ਮੇਲੇ ਕਰੋ। ਫਿਰ ਆਪਾਂ ਸਵੇਰੇ ਤੜਕੇ ਨਿਕਲਾਂਗੇ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਵਾਸਤੇ, ਗੁਰਦੁਆਰਾ ਸਾਹਿਬ ਵਾਸਤੇ। ਮਤਲਬ ਜਿਹੜੀਆਂ ਮੇਨ ਸਟੇਆਂ ਹੁੰਦੀਆਂ ਆ, ਜਾਂ ਤਾਂ ਰਿਸ਼ੀਕੇਸ਼ ਸੰਗਤਾਂ ਰੁਕਦੀਆਂ, ਫਿਰ ਉਸ ਤੋਂ ਬਾਅਦ ਸੰਗਤ ਰੁਕਦੀ ਆ ਗੋਬਿੰਦ ਘਾਟ। ਗੋਬਿੰਦ ਘਾਟ ਦਾ ਜਿਹੜਾ ਰਸਤਾ ਹੈ, ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਦਾ ਰਸਤਾ ਹੈਗਾ ਜੀ ਦੋ ਸੌ ਬਾਹਠ ਕਿਲੋਮੀਟਰ, ਸੱਤ ਅੱਠ ਘੰਟੇ, ਫਿਰ ਵੀ ਵੱਧ ਟਾਈਮ ਲੱਗ ਜਾਂਦਾ ਕਿਉਂਕਿ ਪਹਾੜੀ ਏਰੀਆ ਆ। ਅਤੇ ਇੱਕ ਤੁਸੀਂ ਬਹੁਤ ਧਿਆਨ ਰੱਖਣਾ, ਜਦੋਂ ਤੁਸੀਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਜਾਂਦੇ ਆ ਅਤੇ ਰਾਸਤੇ ਦੇ ਵਿੱਚ ਜਿਹੜਾ ਪਹਾੜੀ ਏਰੀਆ ਆਉਂਦਾ ਨਾ, ਉੱਥੇ ਬਹੁਤ ਜ਼ਿਆਦਾ ਪੱਥਰਬਾਜੀ, ਮਤਲਬ ਪੱਥਰਬਾਜੀ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਪੱਥਰ ਛੋਟੇ ਛੋਟੇ ਵੱਡੇ ਵੱਡੇ ਪਹਾੜਾਂ ਤੋਂ ਡਿੱਗਦੇ ਰਹਿੰਦੇ ਆ। ਇਸ ਚੀਜ਼ ਦਾ ਬਹੁਤ ਧਿਆਨ ਰੱਖਣਾ। ਜਿਹੜੇ ਮੋਟਰਸਾਈਕਲ 'ਤੇ ਭਰਾ ਜਾ ਰਹੇ ਆ, ਵੀਰ ਭਰਾ, ਉਹਨਾਂ ਨੂੰ ਬਹੁਤ ਧਿਆਨ ਰੱਖਣਾ ਪੈਣਾ ਆ। ਜਿੱਥੇ ਤੁਹਾਨੂੰ ਲੱਗਦਾ ਵੀ ਲੈਂਡ ਸਲਾਈਡ ਹੋ ਰਿਹਾ, ਉੱਥੇ ਬਹੁਤ ਦੇਖ ਕੇ ਲੰਘੋ, ਕਿਉਂਕਿ ਤੁਹਾਨੂੰ ਨਿਸ਼ਾਨੀਆਂ ਮਿਲ ਹੀ ਜਾਣੀਆਂ ਨਾ ਪਹਾੜਾਂ 'ਤੇ, ਜਿੱਥੇ ਪੱਥਰ ਜ਼ਿਆਦਾ ਡਿੱਗੇ ਹੋਏ, ਮਤਲਬ ਉੱਥੋਂ ਪਹਾੜਾਂ ਤੋਂ ਪੱਥਰ ਡਿੱਗ ਰਹੇ ਆ, ਉਸ ਚੀਜ਼ ਦਾ ਬਹੁਤ ਧਿਆਨ ਰੱਖਣਾ। ਰਿਸ਼ੀਕੇਸ਼ ਤੋਂ ਲੈ ਕੇ ਗੋਬਿੰਦ ਘਾਟ ਤੱਕ ਸਿਰਫ ਇੱਕੋ ਹੀ ਲੰਗਰ ਆਉਂਦਾ ਬਾਬਾ ਬੁੱਢਾ ਸਾਹਿਬ ਜੀ ਦਾ। ਉਹ ਰਿਸ਼ੀਕੇਸ਼ ਤੋਂ ਪੰਜਾਹ ਕਿਲੋਮੀਟਰ ਅੱਗੇ ਜਾਂਦੇ ਆ ਤਾਂ ਰਾਈਟ ਸਾਈਡ ਦੇ ਉੱਤੇ ਸੱਜੇ ਪਾਸੇ ਲਾ ਲਓ ਇੱਕ ਲੰਗਰ ਆਉਂਦਾ ਆ, ਬਾਕੀ ਹੋਰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇੱਕੋ ਹੀ ਲੰਗਰ ਲੱਗਦਾ, ਉਹ ਸਾਰੇ ਮਹੀਨੇ ਲੱਗਦਾ ਆ, ਮਈ ਦੇ ਜਾਂ ਮਈ ਦੇ ਜਾਂ ਜੂਨ ਦੇ ਮਹੀਨੇ ਲੱਗਦਾ, ਜਦੋਂ ਲੰਗ ਮਤਲਬ ਜਦੋਂ ਯਾਤਰਾ ਸਟਾਰਟ ਹੁੰਦੀ ਆ ਨਾ, ਅਗਲੇ ਮਹੀਨੇ ਸਟਾਰਟ ਹੋਣੀ ਆ, ਅਤੇ ਉਹ ਤੋਂ ਉਦੋਂ ਲੰਗਰ ਲੱਗਦਾ ਆ। ਉਹ ਲੰਗਰ ਜ਼ਰੂਰ ਛਕ ਕੇ ਜਾਓ, ਬਹੁਤ ਵਧੀਆ ਲੰਗਰ ਹੁੰਦਾ ਆ। ਹਰਿਆਣੇ ਦੀ ਸੰਗਤ ਆ ਮੇਰੇ ਖਿਆਲ ਨਾਲ ਵੀ ਉਹ ਜਿਹੜੇ ਲੰਗਰ ਲਾਉਂਦੇ ਆ ਨਾ, ਨਹੀਂ ਤਾਂ ਤੁਹਾਨੂੰ ਹੋਰ ਕੋਈ ਲੰਗਰ ਨਹੀਂ ਮਿਲਣਾ। ਬਾਕੀ ਜਦੋਂ ਤੁਸੀਂ ਮਤਲਬ ਕਿ ਇਹ ਸਫ਼ਰ ਤੈਅ ਕਰ ਲੈਂਦੇ ਆ ਨਾ ਗੋਬਿੰਦ ਘਾਟ ਤੱਕ ਦਾ ਸੱਤ ਘੰਟੇ ਦਾ, ਅਤੇ ਜਦੋਂ ਗੁਰਦੁਆਰਾ ਸਾਹਿਬ ਆਉਂਦਾ ਗੋਬਿੰਦ ਘਾਟ, ਜਦੋਂ ਆਪਾਂ ਗੋਬਿੰਦ ਘਾਟ ਪਹੁੰਚ ਜਾਂਦੇ ਆ ਨਾ, ਜੇ ਤੁਸੀਂ ਗੋਬਿੰਦ ਘਾਟ ਪਹੁੰਚਦੇ ਆ, ਤੁਸੀਂ ਉੱਥੇ ਰੂਮ ਬਾਰੇ ਪਤਾ ਕਰਦੇ ਤਾਂ ਉੱਥੇ ਰੂਮ ਬਹੁਤ ਘੱਟ ਮਿਲਦੇ। ਜੇ ਆਪਾਂ ਗੁਰਦੁਆਰਾ ਸਾਹਿਬ ਦੀ ਗੁਰਦੁਆਰਾ ਸਾਹਿਬ ਵੀ ਰੂਮ ਲੈਣੇ ਹੋਣ ਤਾਂ ਉਹ ਵੀ ਪਰਿਵਾਰ ਨਾਲ ਮਿਲਦੇ ਆ, ਬਹੁਤ ਔਖੇ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਈ ਹੁੰਦੀ ਰੂਮ, ਫਿਰ ਰੂਮ ਥੋੜ੍ਹੇ ਘੱਟ ਜਾਂਦੇ ਆ। ਅਤੇ ਜਿਹੜੇ ਆਮ ਜਿੱਦਾਂ ਮੁੰਡੇ ਵੀਰ ਭਰਾ ਆ, ਉਹਨਾਂ ਨੂੰ ਫਿਰ ਜਾਂ ਤਾਂ ਉੱਥੇ ਗੱਦੇ ਦੇ ਦਿੰਦੇ ਆ, ਕਿਤੇ ਵੀ ਤੁਸੀਂ ਪੈ ਸਕਦੇ, ਜਾਂ ਰੂਮਾਂ ਦੇ ਵਿੱਚ ਕਾਫੀ ਸੰਗਤ ਹੁੰਦੀ ਆ ਨਾ, ਜਾਂ ਕਾਫੀ ਮੁੰਡੇ ਹੁੰਦੇ ਆ ਉੱਥੇ, ਤੁਸੀਂ ਉੱਥੇ ਥੋੜ੍ਹਾ ਔਖਾ ਹੋ ਜਾਂਦਾ। ਤੁਹਾਨੂੰ ਆਪਾਂ ਇੱਕ ਸਲਾਹ ਦੇਵਾਂਗੇ, ਜੇ ਤੁਸੀਂ ਗੋਬਿੰਦ ਘਾਟ ਪਹੁੰਚਦੇ ਉਦੋਂ ਵੀਹ ਕਿਲੋਮੀਟਰ ਪਹਿਲਾਂ ਇੱਕ ਸ਼ਹਿਰ ਆਉਂਦਾ ਜੋਸ਼ੀ ਜੋਸ਼ੀ ਮਠ, ਜੇ ਤੁਸੀਂ ਉੱਥੇ ਰੁਕੋਗੇ, ਠੀਕ ਹੈ ਜੀ, ਅਤੇ ਉੱਥੇ ਤੁਹਾਨੂੰ ਰੂਮ ਮਿਲ ਜਾਣਾ ਸਸਤਾ ਗਿਆਰਾਂ ਸੌ ਬਾਰਾਂ ਸੌ ਦੇ ਵਿੱਚ ਵਧੀਆ, ਜਿੱਥੇ ਤਿੰਨ ਚਾਰ ਜਣੇ ਸੌਂ ਸਕਦੇ, ਪੰਦਰਾਂ ਸੌ ਤੱਕ ਵੀ ਮਿਲ ਸਕਦਾ। ਅਤੇ ਜੇ ਤੁਸੀਂ ਵੀਹ ਕਿਲੋਮੀਟਰ ਪਹਿਲਾਂ ਰੁਕ ਲਓਗੇ ਸਭ ਤੋਂ ਵਧੀਆ ਰਹੋਗੇ। ਤੁਸੀਂ ਉੱਥੇ ਰਹੋ, ਇਸ਼ਨਾਨ ਪਾਣੀ ਕਰੋ, ਠੀਕ ਹੈ ਜੀ, ਉੱਥੋਂ ਫਿਰ ਸਵੇਰੇ ਨਿਕਲੋ ਅਤੇ ਵੀਹ ਕਿਲੋਮੀਟਰ ਬਾਅਦ ਜਿਹੜੀ ਤੁਹਾਡੀ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਮੱਥਾ ਟੇਕੋ। ਉਸ ਤੋਂ ਬਾਅਦ ਤੁਹਾਡੀ ਜਿਹੜੀ ਯਾਤਰਾ ਪੈਦਲ ਜਿਹੜੀ ਸ਼ੁਰੂ ਹੁੰਦੀ ਆ ਉਹ ਗੋਬਿੰਦ ਘਾਟ ਤੋਂ ਹੁੰਦੀ ਆ, ਠੀਕ ਹੈ ਜੀ। ਚਲੋ ਉੱਥੇ ਦਰਸ਼ਨ ਮੇਲੇ ਕੀਤੇ, ਉੱਥੇ ਫਿਰ ਤੁਸੀਂ ਲੰਗਰ ਛਕਣਾ ਹੈ ਜੀ ਗੋਬਿੰਦ ਘਾਟ, ਧਿਆਨ ਰੱਖਣਾ ਆ, ਬਹੁਤ ਹਲਕਾ ਖਿਚੜੀ ਮਿਲਦੀ, ਵੈਸੇ ਤਾਂ ਖਿਚੜੀ ਮਿਲਦੀ ਆ, ਚਾਵਲ ਮਿਲਦੇ ਆ, ਜਾਂ ਫਿਰ ਤੁਹਾਨੂੰ ਮਿਲਣਗੇ ਜੀ ਦਲੀਆ। ਤੁਸੀਂ ਇਹ ਚੀਜ਼ਾਂ ਛਕਣੀਆਂ, ਕੋਈ ਭਾਰੀ ਆ ਪਰੌਂਠਾ ਕੋਈ ਇੱਦਾਂ ਦਾ ਨਹੀਂ ਛਕਣਾ, ਉਹ ਫਿਰ ਤੁਹਾਨੂੰ ਬਹੁਤ ਤੰਗ ਕਰੂਗਾ ਅਗਾਂਹ ਜਾ ਕੇ। ਅਤੇ ਬਾਕੀ ਰਜਿਸਟ੍ਰੇਸ਼ਨ ਬਾਰੇ ਵੀ ਆਪਾਂ ਗੱਲ ਕਰਾਂਗੇ। ਕਈਆਂ ਨੂੰ ਹੁੰਦਾ ਵੀ ਅਸੀਂ ਔਨਲਾਈਨ ਕਰਾ ਕੇ ਆਈਏ, ਜੇ ਔਨਲਾਈਨ ਕਰਾ ਲੂੰਗੇ ਸਭ ਤੋਂ ਬੈਸਟ ਆ, ਨਹੀਂ ਤਾਂ ਫਿਰ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਉੱਥੇ ਵੀ ਹੁੰਦੀ ਆ। ਫਿਰ ਜਦੋਂ ਤੁਸੀਂ ਗੋਬਿੰਦ ਘਾਟ ਤੋਂ ਜਾਣਾ ਹੈ ਗੋਬਿੰਦ ਧਾਮ, ਦਸ ਕਿਲੋਮੀਟਰ ਦੀ ਯਾਤਰਾ ਪੈਦਲ ਕਰਨੀ ਆ, ਫਿਰ ਉੱਥੇ ਵੀ ਰਾਸਤੇ 'ਚ ਵਿੱਚ ਰਜਿਸਟ੍ਰੇਸ਼ਨ ਹੁੰਦੀ ਆ, ਉਹ ਵੀ ਤੁਸੀਂ ਕਰਵਾ ਸਕਦੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਕੋਈ ਪੁੱਛ ਗਿੱਛ ਨਹੀਂ ਹੁੰਦੀ। ਪਰ ਜੇ ਤੁਸੀਂ ਕਰਾ ਕੇ ਆ ਜਾਓ ਔਨਲਾਈਨ ਤਾਂ ਸਭ ਤੋਂ ਬੈਸਟ, ਸਭ ਤੋਂ ਵਧੀਆ ਆ। ਬਾਕੀ ਗੋਬਿੰਦ ਘਾਟ ਤੋਂ ਜਦੋਂ ਆਪਾਂ ਸਟਾਰਟਿੰਗ 'ਚ ਗੱਲ ਕਰੀਏ, ਗੋਬਿੰਦ ਘਾਟ ਤੋਂ ਪੁਲਨਾ ਗਾਉਂ ਤੱਕ ਦਾ ਤਿੰਨ ਚਾਰ ਕਿਲੋਮੀਟਰ ਦਾ ਸਫ਼ਰ ਹੁੰਦਾ। ਉਹ ਤੁਹਾਨੂੰ ਨਾ ਗੱਡੀਆਂ ਮਿਲਣੀਆਂ ਉੱਥੇ ਲੋਕਲ ਦੇ ਲੋਕਾਂ ਦੀਆਂ ਨਾ, ਉਹ 'ਚ ਬਹਿ ਕੇ ਜਾਣਾ ਤੁਸੀਂ। ਇੱਕ ਬੰਦੇ ਤੋਂ ਜਿਹੜੀ ਲੈਂਦੇ ਪੰਜਾਹ ਰੁਪਈਏ ਅਤੇ ਸ਼ੇਅਰ ਹੋ ਜਾਂਦੇ ਆ, ਸਾਰੇ ਜਾਣੇ ਸ਼ੇਅਰਿੰਗ ਦੇ ਵਿੱਚ ਜਾ ਸਕਦੇ ਆ, ਠੀਕ ਆ ਜੀ। ਉਸ ਤੋਂ ਬਾਅਦ ਕਈ ਤੁਰ ਕੇ ਚੱਲ ਜਾਂਦੇ, ਇਹ ਤੁਸੀਂ ਗਲਤੀ ਨਾ ਕਰਿਓ ਤੁਰ ਕੇ ਜਾਣ ਵਾਲੀ, ਕਿਉਂਕਿ ਤਿੰਨ ਚਾਰ ਕਿਲੋਮੀਟਰ ਤਿੱਖੀ ਚੜ੍ਹਾਈ ਹੁੰਦੀ ਹੈ। ਜੇ ਤੁਸੀਂ ਉੱਥੇ ਜ਼ੋਰ ਲਾ ਲਿਆ, ਫਿਰ ਦਸ ਕਿਲੋਮੀਟਰ ਜਿਹੜਾ ਗਾਂਹ ਆ ਗੋਬਿੰਦ ਘਾਟ ਤੱਕ, ਗੋਬਿੰਦ ਧਾਮ ਤੱਕ, ਉਹ ਤੁਹਾਡੇ ਤੋਂ ਬਹੁਤ ਔਖਾ ਹੋਣਾ। ਇਸ ਕਰਕੇ ਗੱਡੀ 'ਚ ਬੈਠੋ। ਅਤੇ ਕਈ ਵੀਰ ਭਰਾ ਡੰਡੇ ਜਿਹੜੇ ਹੁੰਦੇ ਨਾਲ ਫੜ ਕੇ ਜਾਣ ਨੂੰ ਨਾ, ਉਹ ਨਹੀਂ ਲੈਂਦੇ, ਉਹ ਡੰਡੇ ਜ਼ਰੂਰ ਲਓ, ਉਹਨਾਂ ਦਾ ਬਹੁਤ ਜ਼ਿਆਦਾ ਸਹਾਰਾ ਆਪਾਂ ਨੂੰ, ਬਹੁਤ ਜ਼ਿਆਦਾ। ਉਹ ਪਤਾ ਤੁਹਾਨੂੰ ਗਾਂਹ ਜਾ ਕੇ ਲੱਗੂਗਾ। ਪਹਿਲਾਂ ਪਹਿਲਾਂ ਅਸੀਂ ਵੀ ਜਦੋਂ ਗਏ ਸੀ ਨਾ, ਉਦੋਂ ਸਾਨੂੰ ਲੱਗਾ ਯਾਰ ਆਹ ਕੀ ਆ, ਸਾਨੂੰ ਡੰਡੇ ਫੜਾ ਤੇ, ਪਰ ਨਹੀਂ, ਜੇ ਤੁਸੀਂ ਤੁਰੋਂਗੇ ਤੁਹਾਨੂੰ ਉਹਨੇ ਬਹੁਤ ਸਹਾਰਾ ਦੇਣਾ ਉਸ ਚੀਜ਼ ਨੇ। ਇਸ ਕਰਕੇ ਜ਼ਰੂਰ ਡੰਡੇ ਨਾਲ ਲੈ ਕੇ ਤੁਰਿਓ। ਉੱਥੇ ਤੁਹਾਨੂੰ ਫ੍ਰੀ ਵੀ ਮਿਲ ਜਾਣੇ ਗੁਰਦੁਆਰਾ ਸਾਹਿਬ ਗੋਬਿੰਦ ਘਾਟ, ਕਈਆਂ ਨੇ ਸਿੱਟੇ ਹੁੰਦੇ ਜਿਹੜੇ ਉੱਧਰ ਸੰਗਤ ਆਉਂਦੀ ਉਹ ਸਿੱਟ ਜਾਂਦੇ ਆ ਨਾ, ਫ੍ਰੀ ਮਿਲ ਜਾਣੇ ਤਾਂ ਪੰਜਾਹ ਕੁ ਰੁਪਏ ਦਾ ਡੰਡਾ ਤੁਹਾਨੂੰ ਮਿਲਣਾ। ਫਿਰ ਤੁਸੀਂ ਉਸ ਤੋਂ ਬਾਅਦ ਪੁੱਲਣਾ ਗਾਉਂ ਪਹੁੰਚਦੇ, ਜਿਹੜੀ ਅਸਲੀ ਤੁਹਾਡੀ ਜਿਹੜੀ ਯਾਤਰਾ ਆ ਨਾ ਦਸ ਕਿਲੋਮੀਟਰ ਟੋਟਲ, ਕਈ ਕਹਿੰਦੇ ਬਾਰਾਂ, ਕਈ ਗਿਆਰਾਂ, ਦਸ ਕੁ ਕਿਲੋਮੀਟਰ ਹੀ ਬਣਦਾ ਜ਼ਿਆਦਾ ਤਾਂ ਗੋਬਿੰਦ ਧਾਮ ਤੱਕ, ਗੁਰਦੁਆਰਾ ਸਾਹਿਬ ਤੱਕ। ਫਿਰ ਤੁਸੀਂ ਉੱਥੋਂ ਤੁਰਦੇ ਆ, ਤਿੰਨ ਚਾਰ ਕਿਲੋਮੀਟਰ ਤੁਹਾਨੂੰ ਔਖਾ ਲੱਗਣਾ ਸਟਾਰਟਿੰਗ ਦੇ ਵਿੱਚ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਤੁਹਾਡਾ ਜਿਹੜਾ ਸਾਹ ਪੱਕ ਜਾਣਾ, ਤੁਸੀਂ ਉੱਦਾਂ ਦੇ ਹੋ ਜਾਣਾ ਹੈ ਨਾ। ਕਦੀ ਚੜ੍ਹਾਈ ਥੱਲੇ ਨੂੰ ਆਉਣੀ ਆ, ਕਦੀ ਤਾਂਹ ਚੜ੍ਹਨੀ। ਜੇ ਤੁਹਾਨੂੰ ਤਾਂਹ ਚਾਹ ਮਤਲਬ ਤਾਂਹ ਜਾਂਦੇ ਤੁਸੀਂ ਤਾਂ ਸਾਹ ਚੜ੍ਹਦਾ ਆ, ਥੱਲੇ ਉਤਰਦੇ ਉਨਾ ਹੀ ਸਾਹ ਤੁਹਾਨੂੰ ਮਿਲ ਜਾਂਦਾ ਆ। ਸਟਾਰਟਿੰਗ 'ਚ ਜੇ ਤੁਸੀਂ ਤਿੰਨ ਚਾਰ ਕਿਲੋਮੀਟਰ ਕੱਢ ਲਏ, ਫਿਰ ਤੁਹਾਨੂੰ ਔਖਾ ਨਹੀਂ ਲੱਗਣਾ। ਜੇ ਤੁਸੀਂ ਸਟਾਰਟਿੰਗ 'ਚ ਹੀ ਡਰ ਗਏ ਜਾਂ ਵੀ ਮਤਲਬ ਕਿ ਸਾਡੇ ਤੋਂ ਚੜ੍ਹ ਨਹੀਂ ਹੁੰਦਾ, ਫਿਰ ਤੁਸੀਂ ਤੁਹਾਨੂੰ ਲੱਗਣਾ ਵੀ ਅਸੀਂ ਘੋੜੇ ਕਰ ਲਈਏ ਨਾ। ਸਟਾਰਟਿੰਗ 'ਚ ਥੋੜ੍ਹਾ ਔਖਾ ਲੱਗਦਾ, ਬਾਅਦ 'ਚੋਂ ਕੰਮ ਠੀਕ ਹੋ ਜਾਂਦਾ। ਫਿਰ ਥੋੜ੍ਹਾ ਮੰਨ ਲਓ ਜੇ ਆਪਾਂ ਘੋੜਿਆਂ ਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਘੋੜਿਆਂ ਦਾ ਹੈਗਾ ਜੀ ਦੋ ਕੁ ਹਜ਼ਾਰ ਰੁਪਏ ਦੇ ਲਾਗੇ ਛਾਗੇ ਹੁੰਦਾ ਗੋਬਿੰਦ ਘਾਟ ਤੱਕ, ਠੀਕ ਹੈ ਜੀ। ਕੋਈ ਅਠਾਰਾਂ ਸੌ, ਜਿੱਦਾਂ ਤੱਕ ਅੱਗੇ ਜਾਈ ਗਏ ਰੇਟ ਘਟੀ ਜਾਣਾ ਘੋੜਿਆਂ ਦਾ, ਜਿੰਨਾ ਜ਼ਿਆਦਾ ਗਾਂਹ ਜਾਈ ਗਏ, ਹੈ ਨਾ। ਅਤੇ ਹੁਣ ਪਤਾ ਨਹੀਂ ਥੋੜ੍ਹੀ ਅਪਡੇਟ ਹੋਈ ਹੋਊਗੀ ਜਾਂ ਪੈਸੇ ਵੱਧ ਗਏ ਹੋਊ ਜਾਂ ਥੋੜ੍ਹੇ ਬਹੁਤੇ ਘੱਟ ਗਏ ਹੋਊ, ਘੱਟ ਤਾਂ ਨਹੀਂ ਸਕਦੇ, ਵੱਧ ਸਕਦੇ। ਫਿਰ ਇੱਕ ਹੁੰਦੀ ਆਪਸ਼ਨ ਆਪਾਂ ਜਿਹੜੇ ਪਿੱਠ 'ਤੇ ਉੱਤੇ ਆਪਣੇ ਉੱਥੇ ਲੋਕਲ ਦੇ ਨਾ, ਲੋਕਲ ਦੇ ਤਾਂ ਨਹੀਂ, ਜਿਹੜੇ ਨੇਪਾਲ ਦੇ ਹੁੰਦੇ ਆ ਉੱਥੇ ਬੰਦੇ ਨਾ ਲੈ ਕੇ ਜਾਂਦੇ ਆ, ਉਹ ਪਿੱਠ 'ਤੇ ਵੀ ਕਈਆਂ ਨੂੰ ਬਿਠਾਉਂਦੇ ਆ। ਉਹਦੀ ਜੇ ਗੱਲ ਕਰੀਏ, ਉਹਦਾ ਹੈਗਾ ਪੰਦਰਾਂ ਕੁ ਸੌ ਰੁਪਈਆ, ਸੋਲਾਂ ਸੌ ਰੁਪਈਆ। ਅਤੇ ਜੇ ਆਪਾਂ ਪਾਲਕੀ ਦੀ ਗੱਲ ਕਰੀਏ, ਜਿਹੜੇ ਚਾਰ ਬੰਦੇ ਲੈ ਕੇ ਜਾਂਦੇ ਪਾਲਕੀ ਦੇ ਵਿੱਚ, ਉਹਦਾ ਰੇਟ ਥੋੜ੍ਹਾ ਜ਼ਿਆਦਾ ਆ, ਕਿਉਂਕਿ ਚਾਰ ਬੰਦੇ ਜ਼ੋਰ ਵੀ ਬਹੁਤ ਲੱਗਦਾ ਉਹਦੇ। ਉਹ ਤਾਂ ਹੁੰਦਾ ਜਿਹੜੇ ਬੰਦੇ ਘੋੜੇ 'ਤੇ ਨਹੀਂ ਬਹਿ ਸਕਦੇ, ਜਿਹੜੇ ਜ਼ਿਆਦਾ ਭਾਰੇ ਆ, ਹੈ ਨਾ, ਜਿਹੜੇ ਡਰਦੇ ਆ, ਉਹਨਾਂ ਵਾਸਤੇ ਪਾਲਕੀ ਠੀਕ ਆ। ਉਹਦਾ ਰੇਟ ਹੁੰਦਾ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਇੰਨਾ ਕੁ ਹੋਣਾ, ਜਾਂ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਇੱਥੇ ਲਾਗੇ ਛਾਗੇ ਹੋਊਗਾ, ਬਾਕੀ ਅਲੱਗ ਅਲੱਗ ਹੁੰਦਾ ਆ। ਜੇ ਤੁਸੀਂ ਪਹੁੰਚਦੇ ਆ, ਦਸ ਕਿਲੋਮੀਟਰ ਸਫ਼ਰ ਕਰਦੇ ਰਾਸਤੇ ਵਿੱਚ ਤੁਹਾਨੂੰ ਖਾਣ ਪੀਣ ਨੂੰ ਕਾਫੀ ਚੀਜ਼ਾਂ ਵਧੀਆ ਮਿਲ ਜਾਣੀਆਂ। ਉਦੋਂ ਵੀ ਤੁਸੀਂ ਧਿਆਨ ਰੱਖਣਾ ਕੋਈ ਮੈਗੀ ਪਰੌਂਠਾ ਨਾ ਖਾਓ। ਉਹਦੇ ਨਾਲ ਕੀ ਹੋਊਗਾ, ਜੇ ਤੁਸੀਂ ਪਰੌਂਠਾ ਖਾਓਗੇ ਨਾ, ਉਹਦੇ ਨਾਲ ਤੁਹਾਨੂੰ ਸਾਹ ਚੜੂਗਾ ਜ਼ਿਆਦਾ ਦੌੜਨ ਦੇ ਵਿੱਚ, ਫਿਰ ਆਕਸੀਜਨ ਘਟੂਗੀ ਤੁਹਾਡੀ, ਹੈ ਨਾ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖੋ, ਹਲਕਾ ਫੁਲਕਾ ਫਰੂਟ ਜਾਂ ਕੁਛ ਇੱਦਾਂ ਦਾ ਖਾਓ ਪੀਓ ਵਧੀਆ, ਜਿਹਦੇ ਨਾਲ ਤੁਹਾਨੂੰ ਨੁਕਸਾਨ ਨਾ ਹੋਵੇ। ਗੋਬਿੰਦ ਧਾਮ ਗੁਰਦੁਆਰਾ ਸਾਹਿਬ ਪਹੁੰਚਦੇ ਆ, ਫਿਰ ਉੱਥੇ ਤੁਹਾਨੂੰ ਜਾ ਕੇ ਤੁਸੀਂ ਰੂਮ, ਗੁਰਦੁਆਰਾ ਸਾਹਿਬ ਤਾਂ ਤੁਹਾਨੂੰ ਜਗ੍ਹਾ ਨਹੀਂ ਮਿਲਣੀ ਨਾ, ਰੂਮ ਤਾਂ ਸਾਰੇ ਬੁੱਕ ਹੀ ਹੁੰਦਾ। ਜਿਹੜੇ ਲੋਕਲ ਉੱਥੇ ਰੈਸਟੋਰੈਂਟ ਬਣੇ, ਜਿੱਥੇ ਹੋਟਲ ਬਣੇ, ਉੱਥੇ ਤੁਹਾਨੂੰ ਰੂਮ ਮਿਲ ਜਾਣੇ। ਘੱਟ ਤੋਂ ਘੱਟ ਦੋ ਹਜ਼ਾਰ ਰੁਪਏ ਦਾ ਰੂਮ ਤੁਹਾਨੂੰ ਛੋਟਾ ਮਿਲਣਾ, ਜਿਹਦੇ ਵਿੱਚ ਤੁਸੀਂ ਤਿੰਨ ਜਣੇ ਸੌਂ ਸਕਦੇ ਆ ਇੱਕ ਬੈੱਡ ਦੇ ਉੱਤੇ, ਹੈ ਨਾ, ਘੱਟ ਤੋਂ ਘੱਟ। ਨਹੀਂ ਤਾਂ ਪੱਚੀ ਸੌ, ਤਿੰਨ ਹਜ਼ਾਰ ਜਾਂ ਵੱਧ ਵੀ ਰੇਟ ਆ ਬਹੁਤ ਜ਼ਿਆਦਾ ਨਾ। ਇਸ ਕਰਕੇ ਤੁਸੀਂ ਬਾਕੀ ਜੇ ਆਪਾਂ ਨੈੱਟ ਦੀ ਗੱਲ ਕਰੀਏ, ਨੈੱਟ ਵੀ ਉੱਥੇ ਨਹੀਂ ਚੱਲਦਾ। ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ, ਗੋਬਿੰਦ ਘਾਟ ਤੋਂ ਜਦੋਂ ਸ਼ੁਰੂ ਹੋ ਗਏ, ਉਸ ਤੋਂ ਬਾਅਦ ਨੈੱਟਵਰਕ ਤੁਹਾਡਾ ਉੱਡ ਜਾਣਾ ਆ, ਤਾਂ ਦੋ ਦਿਨ ਤੁਹਾਡਾ ਨੈੱਟਵਰਕ ਨਹੀਂ ਆਉਣਾ ਹੈਗਾ। ਇਸ ਕਰਕੇ ਕੈਸ਼ ਕੋਲ ਘੱਟੋ ਘੱਟ ਪੰਜ ਸੱਤ ਹਜ਼ਾਰ ਰੁਪਈਆ ਕੋਲ ਇੱਕ ਬੰਦਾ ਜ਼ਰੂਰ ਰੱਖੇ, ਕਿਉਂਕਿ ਉੱਥੇ ਕੈਸ਼ ਦੀ ਜ਼ਿਆਦਾ ਲੋੜ ਪੈਂਦੀ ਆ। ਔਨਲਾਈਨ ਕਿਤੇ ਕਿਤੇ ਚੱਲਦਾ ਵੀ ਨੈੱਟ, ਪਰ ਇੰਨਾ ਵਧੀਆ ਨਹੀਂ ਹੈਗਾ, ਹੈ ਨਾ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਪਹੁੰਚਦੇ ਆ, ਗੋਬਿੰਦ ਧਾਮ, ਫਿਰ ਉੱਥੇ ਤੁਸੀਂ ਰੂਮ ਲੈਂਦੇ ਆ, ਉੱਥੇ ਰੈਸਟ ਕਰੋ ਅਤੇ ਰੈਸਟ ਕਰਕੇ ਸਵੇਰੇ ਕੋਸ਼ਿਸ਼ ਕਰੋ ਵੀ ਤੁਸੀਂ ਚਾਰ ਕੁ ਵਜੇ ਨਿਕਲ ਜਾਓ, ਇਸ਼ਨਾਨ ਕਰ ਹੁੰਦਾ ਕਰੋ ਨਾਲ ਆਪਣਾ। ਇੱਕ ਮੇਨ ਗੱਲ ਤੁਹਾਨੂੰ ਮੈਂ ਹੋਰ ਦੱਸਣੀ ਭੁੱਲ ਗਿਆ, ਜੇ ਤੁਸੀਂ ਨਾ ਗੋਬਿੰਦ ਘਾਟ ਤੋਂ ਤੁਰਨਾ ਆ ਗੋਬਿੰਦ ਧਾਮ ਵਾਸਤੇ, ਆਪਣੀ ਗੱਡੀ ਤੁਹਾਡੀ ਜਿਹੜੀ ਪਾਰਕ ਲੱਗ ਜਾਣੀ ਆ, ਗੋਬਿੰਦ ਘਾਟ 'ਚ ਲੱਗ ਜਾਣੀ ਆ, ਠੀਕ ਆ ਜੀ। ਥੋੜ੍ਹਾ ਜਿਹਾ ਮੈਂ ਬੈਕ ਆ ਰਿਹਾ। ਅਤੇ ਉਹ ਤਾਂ ਜਿਹੜਾ ਰੈਂਟ ਛੇ ਕੁ ਸੌ ਰੁਪਈਆ ਹੁੰਦਾ ਦੋ ਤਿੰਨ ਦਿਨਾਂ ਦਾ, ਪੱਕਾ ਹੀ ਹੁੰਦਾ ਫਿਕਸ ਹੈ ਨਾ ਗੱਡੀ ਦਾ। ਉੱਥੋਂ ਤੁਸੀਂ ਸਮਾਨ ਸਿਰਫ ਉਹੀ ਚੱਕਣਾ ਨਾਲ ਬੈਗ 'ਚ ਜਿਹੜਾ ਤੁਹਾਨੂੰ ਬਾਹਲੀ ਲੋੜ ਆ, ਜਿਵੇਂ ਕਿ ਜਿੱਦਾਂ ਤੁਹਾਡੇ ਕੱਪੜੇ ਹੋ ਗਏ ਜਾਂ ਤੁਹਾਡਾ ਬਰੱਸ਼ ਵਗੈਰਾ ਹੋ ਗਿਆ ਨਾ, ਸਿਰਫ ਉਨੇ ਕੁ ਕੱਪੜੇ ਜਾਂ ਆਪਣਾ ਕਛਹਿਰਾ ਜਾਂ ਬੰਦਾ ਜਿਹਨੇ ਇਸ਼ਨਾਨ ਕਰਨਾ ਉਹ ਕੱਪੜੇ ਲੈ ਜਾਓ, ਹੋਰ ਵਾਧੂ ਚੀਜ਼ ਨਾ ਕੋਈ ਲੈ ਕੇ ਜਾਓ, ਕਿਉਂਕਿ ਤੁਹਾਨੂੰ ਪੰਜ ਅੱਧਾ ਅੱਧਾ ਕਿੱਲੋ ਜਾਂ ਕਿੱਲੋ ਭਾਰ ਤੁਹਾਨੂੰ ਬਹੁਤ ਸਤਾਊਗਾ ਰਾਸਤੇ ਦੇ ਵਿੱਚ, ਕਿਉਂਕਿ ਥੋੜ੍ਹੀ ਟਫ ਹੁੰਦੀ ਚੜ੍ਹਾਈ, ਹੈ ਨਾ। ਚਲੋ ਤੁਸੀਂ ਗੁਰਦੁਆਰਾ ਸਾਹਿਬ ਪਹੁੰਚਦੇ ਆ, ਫਿਰ ਸਵੇਰੇ ਚਾਰ ਵਜੇ ਇੱਥੋਂ ਨਿਕਲੋ ਗੋਬਿੰਦ ਧਾਮ। ਫਿਰ ਜਦੋਂ ਆਪਾਂ ਰੁਕਦੇ ਹਾਂ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦੀ ਜਿਹੜੀ ਚੜ੍ਹਾਈ ਆ ਉਹ ਛੇ ਕਿਲੋਮੀਟਰ ਦੀ ਆ। ਜਦੋਂ ਆਪਾਂ ਉਹ ਛੇ ਕਿਲੋਮੀਟਰ ਚੜ੍ਹਾਈ ਚੜ੍ਹਨੀ ਆ, ਉਹ ਥੋੜ੍ਹੀ ਜ਼ਿਆਦਾ ਹੋਰ ਵੀ ਟਫ ਆ, ਕਿਉਂਕਿ ਉਹ ਸਿੱਧੀ ਚੜ੍ਹਾਈ ਆ, ਹੈ ਨਾ। ਜੇ ਆਪਾਂ ਘੋੜਿਆਂ ਦੀ ਗੱਲ ਕਰੀਏ, ਖੱਚਰਾਂ ਦੀ ਗੱਲ ਕਰੀਏ, ਤਾਂ ਉਹਦਾ ਹੈਗਾ ਜੀ ਪੰਦਰਾਂ ਕੁ ਸੌ ਰੁਪਈਆ, ਬਾਰਾਂ ਸੌ, ਤੇਰ੍ਹਾਂ ਸੌ, ਚੌਦਾਂ ਸੌ, ਪੰਦਰਾਂ ਕੁ ਸੌ ਰੁਪਈਆ ਹੈਗਾ ਆ। ਉਹ ਵੀ ਤੁਹਾਨੂੰ ਗਲੇਸ਼ੀਅਰ ਤੋਂ ਤਿੰਨ ਕਿਲੋਮੀਟਰ ਪਹਿਲਾਂ ਹੀ ਲਾ ਦਿੰਦੇ ਘੋੜੇ, ਉਸ ਤੋਂ ਅਗਾਂਹ ਫਿਰ ਤੁਰ ਕੇ ਹੀ ਜਾਣਾ ਪੈਂਦਾ। ਅਤੇ ਉੱਥੇ ਦੋ ਆਪਸ਼ਨਾਂ ਹੁੰਦੀਆਂ ਆ, ਇੱਕ ਤਾਂ ਹੁੰਦੀ ਜੀ ਪੌੜੀਆਂ ਵੱਲ ਦੀ, ਇੱਕ ਹੁੰਦਾ ਥੋੜ੍ਹਾ ਘੁੰਮ ਕੇ। ਜੇ ਤੁਸੀਂ ਪੌੜੀਆਂ ਵੱਲ ਦੀ ਜਾਓਗੇ ਸਾਹ ਥੋੜ੍ਹਾ ਜ਼ਿਆਦਾ ਚੜ੍ਹਨਾ, ਪਰ ਪਹੁੰਚ ਤੁਸੀਂ ਜਲਦੀ ਜਾਣਾ ਜੇ ਹਿੰਮਤ ਹੋਵੇ ਤੁਹਾਡੇ ਵਿੱਚ। ਨਹੀਂ ਤਾਂ ਤੁਸੀਂ ਸਾਈਡ ਤੋਂ ਘੁੰਮ ਜਾਓ, ਉੱਥੋਂ ਥੋੜ੍ਹਾ ਟਾਈਮ ਲੱਗਦਾ, ਪਰ ਹੌਲੀ ਹੌਲੀ ਤੁਸੀਂ ਪਹੁੰਚ ਸਕਦੇ ਆਰਾਮ ਨਾਲ। ਫਿਰ ਤੁਸੀਂ ਇਸ਼ਨਾਨ ਜ਼ਰੂਰ ਕਰੋ, ਪਹਿਲਾਂ ਤਾਂ ਜਾ ਕੇ ਉੱਥੇ ਲੱਗਣਾ ਵੀ ਇਸ਼ਨਾਨ ਕਰੀਏ, ਵੀ ਠੰਡ ਬਹੁਤ ਆ, ਪਾਣੀ ਬਹੁਤ ਠੰਡਾ। ਜੇ ਤੁਸੀਂ ਇਸ਼ਨਾਨ ਕਰੋਗੇ ਤੁਹਾਡੀ ਜਿਹੜੀ ਥਕਾਵਟ ਆ ਉਹ ਸਾਰੀ ਦੂਰ ਹੋ ਜਾਣੀ, ਹੈ ਨਾ। ਬਾਕੀ ਜੇ ਆਪਾਂ ਗੱਡੀ ਦੀ ਗੱਲ ਕਰੀਏ, ਅਸੀਂ ਗੱਡੀ ਲੈ ਕੇ ਗਏ ਸੀ ਪਿਛਲੀ ਵਾਰ ਅਤੇ ਸਾਡੀ ਗੱਡੀ ਟਾਟਾ ਵਿਸਟਾ ਡੀਜ਼ਲ ਗੱਡੀ ਸੀਗੀ ਅਤੇ ਉਹਦੀ ਥੋੜ੍ਹੀ ਐਵਰੇਜ ਘੱਟ ਸੀ, ਬਾਹਲੀ ਵੀ ਘੱਟ ਨਹੀਂ ਕਹਿ ਸਕਦੇ, ਪਹਾੜਾਂ ਕਰਕੇ ਥੋੜ੍ਹਾ ਜਿਹਾ ਤੇਲ ਠੀਕ ਠਾਕ ਖਾਧਾ ਉਹਨੇ। ਜੇ ਆਪਾਂ ਗੱਲ ਕਰੀਏ ਇੱਕ ਪਾਸੇ ਦਾ ਉਹਨੇ ਇਕਤਾਲੀ ਕੁ ਸੌ ਦਾ ਤੇਲ ਖਾਧਾ ਸੀ ਅਤੇ ਹਿਸਾਬ ਲਾ ਲਓ ਅੱਠ ਹਜ਼ਾਰ ਪਚਾਸੀ ਕੁ ਸੌ ਦਾ ਵੱਧ ਤੋਂ ਵੱਧ ਤੇਲ ਲਾ ਲਓ ਡੀਜ਼ਲ, ਠੀਕ ਆ ਜੀ। ਅਤੇ ਫਿਰ ਬਾਕੀ ਜੇ ਟੋਲ ਪਲਾਜ਼ੇ ਦੀ ਗੱਲ ਕਰੀਏ ਅਤੇ ਜਦੋਂ ਆਪਾਂ ਪੌਂਟਾ ਸਾਹਿਬ ਜਾਂਦੇ ਹਿਮਾਚਲ 'ਚ ਐਂਟਰੀ ਦਾ ਸੱਠ ਕੁ ਰੁਪਈਏ ਪੈਂਦੇ, ਫਿਰ ਉਸ ਤੋਂ ਬਾਅਦ ਸੌ ਕੁ ਰੁਪਈਆ ਪੈਂਦਾ, ਫਿਰ ਉਸ ਤੋਂ ਬਾਅਦ ਸਾਨੂੰ ਦੋ ਸੌ ਪੰਦਰਾਂ ਕੁ ਰੁਪਈਏ ਪੈਂਦੇ ਆ। ਮਤਲਬ ਟੋਟਲ ਦੇਖ ਲਓ ਇੱਕ ਪਾਸੇ ਦੇ ਕਿੰਨੇ ਕੁ ਪੈਸੇ ਬਣ ਗਏ ਆ ਜੀ, ਹਿਸਾਬ ਲਾ ਲਓ ਤੁਸੀਂ ਚਾਰ ਕੁ ਸੌ ਦੇ ਲਾਗੇ ਛਾਗੇ ਥੋੜ੍ਹਾ ਘੱਟ, ਆਉਣ ਜਾਣ ਬਣ ਗਿਆ ਅੱਠ ਸੌ, ਹਜ਼ਾਰ ਕੁ ਰੁਪਈਆ ਰੱਖੋ ਵੱਧ ਤੋਂ ਵੱਧ। ਬਾਕੀ ਇੰਨਾ ਖਰਚਾ ਖਰਚਾ ਕੋਈ ਜ਼ਿਆਦਾ ਨਹੀਂ ਹੈਗਾ, ਗੱਡੀ ਦਾ ਵੀ ਕੋਈ ਜ਼ਿਆਦਾ ਖਰਚਾ ਨਹੀਂ, ਬਸ ਬੰਦਾ ਹਿੰਮਤ ਕਰੇ ਅਤੇ ਪਹੁੰਚੇ। ਬਾਕੀ ਇੰਨੀ ਕੁ ਇਨਫੋਰਮੇਸ਼ਨ ਸੀਗੀ। ਬਾਕੀ ਜਿਹੜੇ ਅਸੀਂ ਬਲੋਗ ਬਣਾਏ, ਵੀਡੀਓ ਬਣਾਈ, ਉਹਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਉਹਦੇ ਵਿੱਚ ਤੁਹਾਨੂੰ ਇੱਕ ਇੱਕ ਜਾਣਕਾਰੀ ਮਿਲ ਜੂਗੀ। ਆਪਾਂ ਜਦੋਂ ਗਏ ਸੀ ਸਾਰੀ ਵੀਡੀਓ ਬਣਾਈ ਆ, ਵੀ ਇੱਕ ਇੱਕ ਚੀਜ਼ ਤੁਹਾਨੂੰ ਪਤਾ ਲੱਗ ਜੂ ਚੰਗੀ ਤਰ੍ਹਾਂ ਵੀ ਕਿੱਦਾਂ ਗਏ, ਕਿੱਧਰ ਦੀ ਗਏ, ਹੈ ਨਾ। ਉਹਦੇ ਵਿੱਚ ਤੁਸੀਂ ਦੇਖੋ। ਬਾਕੀ ਇੰਨੀ ਕੁ ਵੀਡੀਓ ਸੀਗੀ, ਜੇ ਇਨਫੋਰਮੇਸ਼ਨ ਮਿਲੀ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸਿਓ ਕਿੱਥੇ ਮੈਂ ਸਹੀ ਸੀ ਕਿੱਥੇ ਗਲਤ। ਬਾਕੀ ਮਿਲਦੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਆਪਾਂ ਵੀ ਇਸ ਵਾਰ ਵੀ ਆਪਾਂ ਜਾਵਾਂਗੇ ਹੇਮਕੁੰਟ ਸਾਹਿਬ। ਬਾਕੀ ਜਿਹੜੀ ਹੁਣ ਹੇਮਕੁੰਟ ਸਾਹਿਬ ਐਤਕੀ ਯਾਤਰਾ ਸ਼ੁਰੂ ਹੋਣੀ ਹੈ, ਕਹਿ ਰਹੇ ਆ ਜੀ ਮਈ ਦੇ ਵਿੱਚ ਅਗਲੇ ਮਹੀਨੇ, ਹੁਣ ਤਾਂ ਹੈਗੀ ਆ ਜੀ ਅੱਜ ਬਾਈ ਤਰੀਕ ਆ, ਬਾਈ ਅਪ੍ਰੈਲ, ਅਗਲੇ ਮਹੀਨੇ ਹੈਗੀ ਆ ਚੌਵੀ, ਪੱਚੀ, ਤੇਈ, ਚੌਵੀ ਦੇ ਲਾਗੇ ਛਾਗੇ ਦਰਬਾਰ ਖੁੱਲੂਗਾ, ਉਦੋਂ ਵੀ ਆਪਾਂ ਜਾਵਾਂਗੇ, ਵੀਡੀਓ ਵੀ ਪਾਵਾਂਗੇ। ਸਾਡੇ ਦੂਜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, it's Fateh blog ਨਾਮ 'ਤੇ, ਉੱਤੇ ਆਪਾਂ ਵੀਡੀਓ ਬਣਾਉਣੇ, ਸਾਰੀ ਇਨਫੋਰਮੇਸ਼ਨ ਦਿੰਦੇ ਰਹਿੰਦੇ ਹਾਂ। ਆਪਾਂ ਹੋਰ ਪਾਸੇ ਵੀ ਸਾਰੇ ਪਾਸੇ ਗਏ ਹੋਏ ਆ, ਉਹ ਵੀ ਤੁਸੀਂ ਵੀਡੀਓ ਜ਼ਰੂਰ ਦੇਖੋ। ਮਿਲਾਂਗੇ ਤਾਂ ਨੈਕਸਟ ਵੀਡੀਓ ਦੇ ਵਿੱਚ। ਜਿਹਨਾਂ ਜਿਹਨਾਂ ਨੇ ਵੀਡੀਓ ਦੇਖੀ ਉਹਨਾਂ ਤਹਿ ਦਿਲੋਂ ਧੰਨਵਾਦ ਆ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।